ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਵੀ ਠੀਕ ਠਾਕ ਹਾਂ। ਤੇ ਅੱਜ ਮੈਂ ਤੁਹਾਨੂੰ ਦਿਖਾਉਂਦੀ ਹਾਂ ਕਿ ਕਾਟਨ ਦੇ ਸੂਟ ਜਿਹੜੇ ਆਪਾਂ ਸਿਲਾਈ ਕਰਨ ਤੋਂ ਪਹਿਲਾਂ ਉਹਨਾਂ ਨੂੰ ਪਾਣੀ ਦੇ ਵਿੱਚ ਭੇ ਲੈਣਾ ਚਾਹੀਦਾ ਕਿਸ ਤਰ੍ਹਾਂ। ਤੇ ਤਕਰੀਬਨ ਅਸੀਂ ਦੇਖਿਆ ਕਿ ਕਾਟਨ ਦੇ ਸੂਟ ਜਿਹੜੇ ਆਪਣੇ ਸਿਲਾਈ ਕਰਨ ਤੋਂ ਬਾਅਦ ਇੱਕ ਦੋ ਧੋ ਜਦੋਂ ਆਪਾਂ ਧੋ ਲੈਂਦੇ ਹਾਂ ਤੇ ਇਹਨਾਂ ਦੀ ਫਿਟਿੰਗ ਵਗੈਰਾ ਐਨ ਖਰਾਬ ਹੋ ਜਾਂਦੀ ਹੈ, ਮਤਲਬ ਉਸ ਤਰ੍ਹਾਂ ਦੀ ਫਿਟਿੰਗ ਨਹੀਂ ਰਹਿੰਦੀ। ਤੇ ਹਮੇਸ਼ਾ ਅਸੀਂ ਇਹ ਕੰਮ ਕਰਨਾ, ਕਾਟਨ ਦਾ ਸੂਟ ਕਦੋਂ ਵੀ ਅਸੀਂ ਸਿਲਾਈ ਜਾਂ ਖੁਦ ਕਰਦੇ ਜਾਂ ਅਸੀਂ ਟੇਲਰ ਤੋਂ ਕਰਾਉਂਦੇ ਹਾਂ, ਜਦੋਂ ਵੀ ਅਸੀਂ ਉਹਨੂੰ ਬਾਜ਼ਾਰ 'ਚ ਲਿਆਉਂਦੇ ਹਾਂ ਤੇ ਸਭ ਤੋਂ ਪਹਿਲਾਂ ਆਪਾਂ ਪਾਣੀ ਦੇ ਵਿੱਚ ਉਹਨੂੰ ਭਿਓ ਕੇ ਰੱਖਣਾ। ਤੇ ਪਾਣੀ ਆ ਮੈਂ ਲੈ ਲਿਆ ਤੇ ਉਹਦੇ 'ਚ ਇੱਕ ਚਮਚ ਪਾਵਾਂਗੇ ਅਸੀਂ ਨਮਕ। ਤੇ ਨਮਕ ਦੇ ਨਾਲ ਤੁਹਾਨੂੰ ਪਤਾ ਹੀ ਹੈ ਕਾਟਨ ਦੇ ਕੱਪੜਿਆਂ ਦਾ ਅਕਸਰ ਜਿਹੜਾ ਕਲਰ ਉਤਰ ਜਾਂਦਾ ਤੇ ਕਲਰ ਪੱਕਾ ਹੋ ਜਾਂਦਾ, ਤੇ ਨਮਕ ਜ਼ਰੂਰ ਪਾ ਲੈਣਾ। ਉਸ ਤੋਂ ਬਾਅਦ ਅਸੀਂ ਆਪਣਾ ਕਾਟਨ ਦਾ ਸੂਟ ਹੈ ਜਿਹੜਾ ਉਹਦੇ ਵਿੱਚ ਭੇ ਦੇਵਾਂਗੇ। ਅੱਧਾ ਪੌਣਾ ਘੰਟਾ ਭੇਣ ਤੋਂ ਬਾਅਦ ਫਿਰ ਅਸੀਂ ਇਹਨੂੰ ਸੁਕਾ ਕੇ ਛਾਂ ਦੇ ਵਿੱਚ ਪ੍ਰੈਸ ਕਰਕੇ ਉਸ ਤੋਂ ਬਾਅਦ ਇਹਨੂੰ ਅਸੀਂ ਸਿਲਾਈ ਦੇ ਲਈ ਦੇਵਾਂਗੇ। ਜੇਕਰ ਅਸੀਂ ਖੁਦ ਸਿਲਾਈ ਕਰਨਾ ਫਿਰ ਕਰੋ। ਤੇ ਇਸ ਨਾਲ ਨਾ ਜਿਹੜੀ ਆਪਣੇ ਸੂਟਾਂ ਦੀ ਕਦੇ ਵੀ ਫਿਟਿੰਗ ਜਿਹੜੀ ਖਰਾਬ ਨਹੀਂ ਹੁੰਦੀ ਹੈਗੀ, ਕਿਉਂਕਿ ਤੁਹਾਨੂੰ ਪਤਾ ਹੀ ਹੈ ਕਾਟਨ ਦੇ ਸੂਟ ਥੋੜ੍ਹੇ ਬਹੁਤੇ ਸ਼ਲਿੰਗ ਤਾਂ ਹੋਣੇ ਹੁੰਦੇ ਆ। ਇਸ ਤਰ੍ਹਾਂ ਪਹਿਲਾਂ ਭੇਣ ਦੇ ਨਾਲ ਤੇ ਆਪਣਾ ਨਮਕ ਇਹਦੇ ਵਿੱਚ ਪਾਉਣ ਨਾਲ ਕਲਰ ਵੀ ਪੱਕਾ ਹੋ ਜਾਂਦਾ ਤੇ ਇਹ ਸ਼ਲਿੰਗ ਪਹਿਲਾਂ ਹੀ ਹੋ ਜਾਂਦੇ ਜਿੰਨੇ ਕੁ ਵੀ ਹੋਣੇ ਹੋਣਗੇ, ਤੇ ਇਹਦੇ ਨਾਲ ਆਪਣੇ ਸੂਟਾਂ ਦੀ ਫਿਟਿੰਗ ਖਰਾਬ ਨਹੀਂ ਹੁੰਦੀ। ਨਹੀਂ ਤਾਂ ਤੁਹਾਨੂੰ ਪਤਾ ਹੀ ਹੈ ਇੰਨੀ ਇੰਨੀ ਮਹਿੰਗੀ ਜਿਹੜੀ ਆਪਾਂ ਸਿਲਾਈਆਂ ਦਿੰਦੇ ਆ ਤੇ ਸੂਟ ਵੀ ਇੰਨੇ ਇੰਨੇ ਮਹਿੰਗੇ ਹੁੰਦੇ ਆ, ਤੇ ਉਹਦੇ ਨਾਲ ਜਦੋਂ ਇੱਕ ਦੋ ਧੋ ਲੈ ਧੋ ਲੈਂਦੇ ਆ ਤਾਂ ਫਿਟਿੰਗ ਖਰਾਬ ਹੋ ਜਾਂਦੀ ਹੈ ਤੇ ਆਪਣੇ ਸੂਟ ਦੀ ਉਹ ਵਾਲੀ ਗੈਟਅਪ ਨਹੀਂ ਆਉਂਦੀ ਹੈਗੀ। ਤੇ ਹਮੇਸ਼ਾ ਤੁਸੀਂ ਆਹ ਕੰਮ ਕਰਨਾ ਜਦੋਂ ਵੀ ਅਸੀਂ ਸੂਟ ਲਿਆਂਦੇ ਆ ਬਾਜ਼ਾਰ ਤੋਂ, ਤੇ ਇਸ ਤਰ੍ਹਾਂ ਕਰਕੇ ਪਾਣੀ ਦੇ ਵਿੱਚ ਭਿਓ ਲਿਆ ਕਰੋ ਤੇ ਪਾਣੀ ਦੇ ਵਿੱਚ ਨਮਕ ਪਾ ਲਿਆ ਕਰੋ। ਨਮਕ ਪਾਉਣ ਨਾਲ ਜਿਹੜਾ ਕਲਰ ਆਪਣਾ ਪੱਕਾ ਹੋ ਜਾਂਦਾ। ਤੇ ਹੁਣ ਮੈਂ ਇਹਨੂੰ ਭਿੱਜਾ ਰਹਿਣ ਦੇਣਾ, ਉਸ ਤੋਂ ਬਾਅਦ ਇਹਨੂੰ ਨਿਚੋੜ ਕੇ ਛਾਂ ਦੇ ਵਿੱਚ ਸੁਕਾ ਲੈਣਾ, ਫਿਰ ਪ੍ਰੈਸ ਕਰਕੇ ਫਿਰ ਇਹਨੂੰ ਸਿਲਾਈ ਦੇ ਲਈ ਦੇਵਾਂਗੇ। ਦੂਸਰਾ Tips ਹੈਗਾ ਕਿ ਜਦੋਂ ਵੀ ਆਪਾਂ ਸੂਟ ਕੋਈ ਸਿਲਾਈ ਕਰਦੇ ਹਾਂ ਤੇ ਉਹਨੂੰ ਤਰਪਾਈ ਕਰਨੀ ਹੈ। ਤਰਪਾਈ ਨੂੰ ਸੌਖੇ ਢੰਗ ਨਾਲ ਕਰਨ ਦਾ ਤਰੀਕਾ ਇਹ ਹੈ ਕਿ ਹਮੇਸ਼ਾ ਜਿਹੜਾ ਆਪਾਂ ਨੀਚਲਾ ਪੱਲਾ ਤੇ ਸਾਈਡਾਂ ਦਾ ਇਸ ਤਰ੍ਹਾਂ ਕਰਕੇ ਪ੍ਰੈਸ ਨਾਲ ਮੋੜ ਲਵਾਂਗੇ ਤੇ ਮੋਟਾ ਬਖੀਆ ਕਰਕੇ ਉਹਦੀ ਇਸ ਤਰ੍ਹਾਂ ਕਰਕੇ ਇੱਕ ਮੋਟੀ ਸਿਲਾਈ ਲਾ ਲਓ, ਤੇ ਇਹਦੇ ਨਾਲ ਜਿਹੜੀ ਬੜੀ ਆਸਾਨੀ ਦੇ ਨਾਲ ਆਪਣੀ ਤਰਪਾਈ ਹੋ ਜਾਣੀ। ਤੇ ਦੂਜਾ ਫਾਇਦਾ ਇਹਦਾ ਇਹ ਹੈ ਕਿ ਆਪਣਾ ਪੱਲਾ ਵੀ ਜਿਹੜਾ ਬਿਲਕੁਲ ਵੀ ਉੱਚਾ ਨੀਵਾਂ ਨਹੀਂ ਹੋਣਾ, ਤੇ ਐਨ ਸੈੱਟ ਕਰਕੇ ਰੱਖ ਕੇ ਉਹਨੂੰ ਪ੍ਰੈਸ ਕਰਨ ਤੋਂ ਬਾਅਦ ਫਿਰ ਉਹਨੂੰ ਮੋਟੇ ਬਖੀਏ ਦੇ ਨਾਲ ਇੱਦਾਂ ਸਿਲਾਈ ਲਗਾ ਲਓ। ਉਸ ਤੋਂ ਬਾਅਦ ਇੱਦਾਂ ਅਸੀਂ ਆਰਾਮ ਦੇ ਨਾਲ ਜਿਹੜੀ ਤਰਪਾਈ ਕਰ ਸਕਦੇ ਹਾਂ। ਇਹਦੇ ਨਾਲ ਤਰਪਾਈ ਜਿਹੜੀ ਕਰਨੀ ਬਹੁਤ ਆਸਾਨ ਹੋ ਜਾਂਦੀ ਹੈ। ਵੀਡੀਓ ਜੇ ਪਸੰਦ ਆਉਂਦੀ ਹੈ ਪਲੀਜ਼ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ। ਤੇ ਆਹ ਹੈਗਾ ਜਿਹੜਾ ਤਰਪਾਈ ਨੂੰ ਐਨ ਸੌਖੇ ਢੰਗ ਨਾਲ ਕਰਨ ਦਾ ਤਰੀਕਾ। ਮੈਂ ਹਮੇਸ਼ਾ ਹੀ ਇੱਦਾਂ ਹੀ ਕਰਦੀ ਹਾਂ। ਦੇਖੋ ਅਗਲੇ ਪਿਛਲੇ ਦੋਨੋਂ ਪੱਲਿਆਂ ਦੇ ਜਿਹੜੀ ਇਸ ਤਰ੍ਹਾਂ ਕਰਕੇ ਸਿਲਾਈ ਲਗਾ ਕੇ ਫਿਰ ਫਟਾਫਟ ਨਾਲ ਜਿਹੜੀ ਆਪਣੀ ਤਰਪਾਈ ਹੋ ਜਾਂਦੀ ਹੈ, ਤੇ ਪੱਲਾ ਵੀ ਜਿਹੜਾ ਆਪਣਾ ਉੱਚਾ ਨੀਵਾਂ ਬਿਲਕੁਲ ਨਹੀਂ ਹੁੰਦਾ ਹੈਗਾ।
ਆਹ ਦੇਖੋ, ਇਸ ਤਰ੍ਹਾਂ ਕਰਕੇ ਅਸੀਂ ਤਰਪਾਈ ਆਪਣੀ ਕਰ ਲਵਾਂਗੇ। ਤੇ ਤੀਸਰਾ Tips ਹੈਗਾ ਜੀ ਆਪਣੀ ਸਿਲਾਈ ਮਸ਼ੀਨ ਬਾਰੇ। ਕਈ ਵਾਰੀ ਆਪਣੀ ਸਿਲਾਈ ਮਸ਼ੀਨ ਜਿਵੇਂ ਕਿ ਖਰਾਬ ਹੋ ਜਾਂਦੀ ਹੈ ਤੇ ਧਾਗਾ ਸ਼ਟਲ ਦੇ ਵਿੱਚ ਫਸ ਜਾਂਦਾ, ਤੇ ਉਹਦੇ ਨਾਲ ਜਦੋਂ ਅਸੀਂ ਮਿਸਤਰੀ ਨੂੰ ਦਿਖਾਉਂਦੇ ਹਾਂ, ਉਹ ਤਕਰੀਬਨ ਕੋਈ ਨਾ ਕੋਈ ਜਿਹੜੀ ਆਪਣੀ ਇਹਦੇ ਵਿੱਚ ਪ੍ਰੋਬਲਮ ਦੱਸ ਦਿੰਦੇ ਆ ਔਰ ਚਾਰ ਪੰਜ ਸੌ ਦੇ ਉਰੇ ਜਿਹੜੇ ਉਹ ਠੀਕ ਕਰਕੇ ਨਹੀਂ ਜਾਂਦੇ। ਜੇਕਰ ਛੋਟੀ ਮੋਟੀ ਪ੍ਰੋਬਲਮ ਹੈ, ਇਸ ਤਰ੍ਹਾਂ ਕਰਕੇ ਧਾਗਾ ਸ਼ਟਲ ਦੇ ਵਿੱਚ ਫਸ ਜਾਵੇ ਤਾਂ ਅਸੀਂ ਉਹਨੂੰ ਖੁਦ ਵੀ ਠੀਕ ਕਰ ਸਕਦੇ ਹਾਂ। ਸਭ ਤੋਂ ਪਹਿਲਾਂ ਜਿਹੜਾ ਅਸੀਂ ਰੀਲ ਦਾ ਧਾਗਾ ਤੇ ਨੀਚੇ ਜਿਹੜਾ ਆਪਣੀ ਫਿਰਕੀ ਵੀ ਕੱਢ ਲਵਾਂਗੇ। ਤੇ ਹੁਣ ਅਸੀਂ ਆਪਣਾ ਜਿਹੜਾ ਵੀ ਮਸ਼ੀਨ ਦਾ ਤੇਲ ਹੁੰਦਾ ਉਹ ਲੈ ਲੈਣਾ, ਸਾਰੇ ਕਿਤੇ ਚੰਗੀ ਤਰ੍ਹਾਂ ਜਿਹੜਾ ਤੇਲ ਅਸੀਂ ਪਾ ਦੇਵਾਂਗੇ। ਇਸ ਤਰ੍ਹਾਂ ਕਰਕੇ ਸ਼ਟਲ ਦੇ ਵਿੱਚ ਵੀ ਨੀਚੇ ਤੇਲ ਪਾ ਦੇਣਾ। ਤੇ ਅਸੀਂ ਤਕਰੀਬਨ ਜਦੋਂ ਕੱਪੜੇ ਸਿਲਾਈ ਕਰਦੇ ਹਾਂ, ਇਸ ਤਰ੍ਹਾਂ ਕਰਕੇ ਹੋ ਜਾਂਦੇ ਆ ਛੋਟੀਆਂ-ਮੋਟੀਆਂ ਗਲਤੀਆਂ, ਜਾਂ ਮਸ਼ੀਨ ਇੱਕਦਮ ਪੁੱਠੀ ਘੁਮਾ ਦਿਓ ਤਾਂ ਆਪਣਾ ਜਿਹੜਾ ਸ਼ਟਲ ਦੇ ਵਿੱਚ ਧਾਗਾ ਫਸ ਜਾਂਦਾ ਹੈ, ਜਾਂ ਫਿਰ ਕਈ ਵਾਰੀ ਸੂਈ ਦੇ ਵਿੱਚ ਕੋਈ ਪ੍ਰੋਬਲਮ ਹੋਵੇ ਤੇ ਇਹਨੂੰ ਅਸੀਂ ਖੁਦ ਹੀ ਠੀਕ ਕਰ ਸਕਦੇ ਹਾਂ। ਤੇਲ ਜਿਹੜਾ ਮੈਂ ਸਾਰੇ ਪਾ ਦਿੱਤਾ ਤੇ ਖਾਸ ਕਰਕੇ ਸ਼ਟਲ ਦੇ ਵਿੱਚ ਨੀਚੇ ਜ਼ਰੂਰੀ ਆਪਾਂ ਤੇਲ ਪਾਉਣਾ ਜਿਹੜਾ। ਤੇ ਹੁਣ ਜਿਹੜਾ ਮਸ਼ੀਨ ਨੂੰ ਆਪਾਂ ਪੁੱਠਾ ਘੁਮਾਉਣਾ ਸ਼ੁਰੂ ਕਰ ਦੇਣਾ। ਇਸ ਤਰ੍ਹਾਂ ਕਰਕੇ ਪੁੱਠਾ ਘੁਮਾਵਾਂਗੇ, ਇਸ ਤਰ੍ਹਾਂ ਕਰਕੇ ਪੁੱਠਾ ਘੁਮਾਉਣਾ ਜਿਹੜਾ। ਆਹ ਦੇਖੋ, ਬਸ ਕੁਛ ਨਹੀਂ ਅਸੀਂ ਕਰਨਾ ਹੈਗਾ। ਪੁੱਠਾ ਘੁਮਾਉਣ ਤੋਂ ਬਾਅਦ ਹੁਣ ਕੋਈ ਵੀ ਅਸੀਂ ਐਕਸਟਰਾ ਕੱਪੜਾ ਲੈ ਕੇ ਉਹ 'ਤੇ ਸਿਲਾਈ ਲਗਾਵਾਂਗੇ। ਤੇ ਇਹਦੇ ਨਾਲ ਸਿਲਾਈ ਲਗਾਉਣ ਨਾਲ ਮਤਲਬ ਧਾਗਾ ਨਹੀਂ ਪਾਉਣਾ, ਵੈਸੇ ਹੀ ਮਸ਼ੀਨ ਚਲਾਉਣੀ। ਹੁਣ ਸਿੱਧੀ ਮਸ਼ੀਨ ਚਲਾਵਾਂਗੇ ਤੇ ਆਪਣਾ ਜਿਹੜਾ ਤੇਲ ਹੈ ਵਾਧੂ ਉਹ ਕੱਪੜੇ ਦੇ ਵਿੱਚ ਲੱਗ ਜੂਗਾ। ਫਿਰ ਅਸੀਂ ਜਿਹੜਾ ਇਹਦੇ ਵਿੱਚ ਕੋਈ ਵੀ ਨਵਾਂ ਸੂਟ ਜਿਹੜਾ ਕਰਕੇ ਸਿਲਾਈ ਕਰਾਂਗੇ। ਆਹ ਦੇਖੋ, ਮਸ਼ੀਨ ਦੀ ਜਿਹੜੀ ਆਵਾਜ਼ ਕਾਫੀ ਬਦਲ ਗਈ, ਜਿਹੜਾ ਆਪਣਾ ਧਾਗਾ ਉਹ ਇਸ ਤਰ੍ਹਾਂ ਕਰਕੇ ਆਪਣੇ ਆਪ ਹੀ ਨਿਕਲ ਜਾਂਦਾ। ਬਸ ਇਹ ਆਸਾਨ ਜਿਹੇ ਤਰੀਕੇ ਦੇ ਨਾਲ ਅਸੀਂ ਜਿਹੜਾ ਆਪਣੀ ਮਸ਼ ਸਿਲਾਈ ਮਸ਼ੀਨ ਖੁਦ ਹੀ ਠੀਕ ਕਰ ਸਕਦੇ ਹਾਂ ਤੇ ਆਪਣੇ ਕਾਫੀ ਸਾਰੇ ਜਿਹੜੇ ਪੈਸੇ ਬਚਾ ਸਕਦੇ ਹਾਂ। ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਤੇ ਮਸ਼ੀਨ ਦੇ ਵਿੱਚ ਜਿਹੜਾ ਮਸ਼ੀਨ ਦਾ ਤੇਲ ਆਉਂਦਾ ਵਧੀਆ, ਉਹ ਵਾਲਾ ਲਿਆ ਕੇ ਰੱਖਣਾ ਤੇ ਉਹਨੂੰ ਸ਼ਟਲ ਦੇ ਵਿੱਚ ਪਾਓ, ਉਸ ਤੋਂ ਬਾਅਦ ਉਹਨੂੰ ਪੁੱਠੀ ਘੁਮਾਉਣੀ ਸ਼ੁਰੂ ਕਰ ਦਿਓ ਤੇ ਮਸ਼ੀਨ ਆਪਣੀ ਸਹੀ ਰਹੂਗੀ। ਤੇ ਹਮੇਸ਼ਾ ਜਦੋਂ ਇੱਕ ਹੈਗਾ ਚੌਥਾ Tips ਇਹ ਹੈਗੀ, ਜਦੋਂ ਵੀ ਆਪਾਂ ਕੱਪੜਾ ਕੋਈ ਸਿਲਾਈ ਕਰਕੇ ਹਟਦੇ ਹਾਂ, ਮਸ਼ੀਨ ਆਪਾਂ ਜਿਹੜੇ ਰੋਜ਼-ਰੋਜ਼ ਸਿਲਾਈ ਨਹੀਂ ਕਰਦੇ, ਵੈਸੇ ਕਦੇ-ਕਦੇ ਚਲਾਉਂਦੇ ਹਾਂ, ਤੇ ਉਸ ਤੋਂ ਬਾਅਦ ਮਸ਼ੀਨ ਅਸੀਂ ਅੱਧੀ ਰੱਖ ਦਿੰਦੇ ਹਾਂ ਜਾਂ ਉੱਪਰੋਂ ਅੱਧੀ ਢੱਕ ਦਿੰਦੇ ਹਾਂ। ਮਸ਼ੀਨ ਦੇ ਹਮੇਸ਼ਾ ਜਿਹੜੇ ਆਪਾਂ ਇਹਨਾਂ ਨੂੰ ਪੈਰ ਕਹਿੰਦੇ ਹਾਂ, ਕੋਈ ਵੀ ਐਕਸਟਰਾ ਕੱਪੜਾ ਲੈ ਕੇ ਇਸ ਤਰ੍ਹਾਂ ਇਹਦੇ ਰੱਖਣਾ ਤਾਂ ਕਿ ਸ਼ਟਲ ਦੇ ਵਿੱਚ ਬਿਲਕੁਲ ਵੀ ਮਿੱਟੀ ਨਾ ਜਾਵੇ। ਜਦੋਂ ਵੀ ਧੂੜ ਮਿੱਟੀ ਚੱਲ ਜਾਂਦੀ ਤੇ ਆਪਣੇ ਸ਼ਟਲ ਦੇ ਵਿੱਚ ਫਸ ਜਾਂਦੀ, ਉਹਦੇ ਨਾਲ ਮਸ਼ੀਨ ਜਿਹੜੀ ਸਾਡੀ ਭਾਰੀ ਹੋ ਜਾਂਦੀ ਹੈ। ਚੌਥਾ Tips ਇਹ ਹੈ ਅੱਜ ਦਾ ਸਿਲਾਈ ਮਸ਼ੀਨ ਬਾਰੇ। ਤੇ ਇੱਕ ਹੈਗਾ ਜੀ, ਜਦੋਂ ਵੀ ਆਪਣੇ ਆਪਣੇ ਸਿਲਾਈ ਦੀ ਮਸ਼ੀਨ 'ਚ ਆਪਾਂ ਕਹਿ ਦਿੰਦੇ ਹਾਂ ਸਾਡੀ ਮਸ਼ੀਨ ਦਾਣਾ ਦਿੰਦੀ ਹੈ, ਜਦੋਂ ਦਾਣਾ ਮਤਲਬ ਜਿਹੜਾ ਟਾਂਕਾ ਉੱਪਰ ਸਹੀ ਨਹੀਂ ਆਉਂਦਾ, ਉਹਨੂੰ ਅਸੀਂ ਕਹਿ ਦਿੰਦੇ ਹਾਂ ਮਸ਼ੀਨ ਦਾਣਾ ਦਿੰਦੀ ਹੈ।
ਤੇ ਹਮੇਸ਼ਾ ਜਦੋਂ ਉੱਪਰ ਇਸ ਤਰ੍ਹਾਂ ਕਰਕੇ ਉਹ ਆਵੇ ਪ੍ਰੋਬਲਮ, ਤਾਂ ਅਸੀਂ ਨੀਚੇ ਜਿਹੜੀ ਆਪਣੀ ਡੱਬੀ ਹੁੰਦੀ ਹੈ, ਡੱਬੀ ਫਿਰਕੀ ਕੱਢ ਕੇ ਤੇ ਇਹਨੂੰ ਕੱਸ ਲੈਣਾ। ਆਹ ਦੇਖੋ, ਕੋਈ ਵੀ ਇਹਨੂੰ ਖਾਸ ਮਿਹਨਤ ਕਰਨ ਦੀ ਲੋੜ ਨਹੀਂ ਹੈਗੀ, ਬਸ ਇਸ ਤਰ੍ਹਾਂ ਕਰਕੇ ਇਹਦੀ ਆਹ ਵਾਲੀ ਫਿਰਕੀ ਕੱਢ ਇਹਦੀ ਆਹ ਵਾਲੀ ਫਿਰਕੀ ਕੱਢ ਕੇ ਫਿਰਕੀ ਦੇ ਨਾਲ ਹੀ ਜੇ ਕੋਈ ਸਾਡੇ ਕੋਲ ਕੋਈ ਵੀ ਮਤਲਬ ਕੋਈ ਨਟ ਕੱਸਣ ਵਾਲਾ ਕੋਈ ਵੀ ਹੈ ਨਹੀਂਗਾ ਸੰਦ ਵਗੈਰਾ, ਆਹ ਦੇਖੋ, ਇਹਦੇ ਨਾਲ ਹੀ ਇਹਨੂੰ ਥੋੜ੍ਹਾ ਜਿਹਾ ਕੱਸ ਲੈਣਾ ਜੇ ਦਾਣਾ ਉੱਪਰ ਦਿੰਦੀ ਹੈ। ਜੇ ਦਾਣਾ ਇਹ ਨੀਚੇ ਆਵੇ ਤਾਂ ਅਸੀਂ ਆਹ ਵਾਲਾ ਜਿਹੜਾ, ਤੇ ਆਹ ਤਾਂ ਹੋ ਗਿਆ ਆਪਣਾ ਆਹ ਵਾਲਾ Tips. ਜੇਕਰ ਵੀਡੀਓ ਪਸੰਦ ਆਉਂਦੀ ਹੈ ਤੇ ਲਾਈਕ ਕਰ ਦਿਓ ਤੇ ਅੱਗੇ ਸ਼ੇਅਰ ਵੀ ਕਰ ਦਿਓ। ਉੱਥੋਂ ਅਸੀਂ ਜਿਹੜਾ ਕੱਟ ਕੱਸ ਸਕਦੇ ਹਾਂ ਜਾਂ ਥੋੜ੍ਹਾ ਢਿੱਲਾ ਕਰਕੇ ਦੇਖ ਲੈਣਾ, ਇਹਨਾਂ ਨਾਲ ਜਿਹੜੇ ਮਸ਼ੀਨ ਦੀ ਦਾਣਾ ਦੇਣ ਦੀ ਪ੍ਰੋਬਲਮ ਹੈ ਬਿਲਕੁਲ ਠੀਕ ਹੋ ਜਾਊਗੀ। ਇੱਕ ਹੈਗਾ ਆਹੀ ਪ੍ਰੋਬਲਮ, ਜੇਕਰ ਜਿਹੜਾ ਦਾਣਾ ਜਿਹੜਾ ਨੀਚੇ ਆ ਜਾਵੇ ਤੇ ਨੀਚਲੀ ਜਿਹੜੀ ਆਪਣੀ ਸੀਨ ਸਹੀ ਨਹੀਂ ਆਉਂਦੀ ਹੈਗੀ, ਤੇ ਅਸੀਂ ਆਹ ਵਾਲਾ ਨਟ ਜਿਹੜਾ ਇਹਨੂੰ ਥੋੜ੍ਹਾ ਜਿਹਾ ਕੱਸ ਲਵਾਂਗੇ ਜਾਂ ਇਹਨੂੰ ਥੋੜ੍ਹਾ ਜਿਹਾ ਢਿੱਲਾ ਕਰਕੇ ਦੇਖ ਲੈਣਾ। ਕਈ ਵਾਰੀ ਜ਼ਿਆਦਾ ਕੱਸਿਆ ਹੁੰਦਾ ਫਿਰ ਵੀ ਜਿਹੜਾ ਧਾਗਾ ਜ਼ਿਆਦਾ ਖਿੱਚ ਕੇ ਜਾਂਦਾ ਤੇ ਇਹ ਪ੍ਰੋਬਲਮ ਹੋ ਜਾਂਦੀ ਹੈ। ਇਹਦੇ ਨਾਲ ਵੀ ਅਸੀਂ ਆਹ ਛੋਟੇ ਜਿਹੇ ਤਰੀਕੇ ਦੇ ਨਾਲ ਜਿਹੜੀ ਆਪਣੀ ਸਿਲਾਈ ਐਨ ਸਹੀ ਕਰ ਸਕਦੇ ਹਾਂ। ਤੇ ਆਹ ਸੀਗੇ ਮੇਰੇ ਛੋਟੇ ਛੋਟੇ ਟਿਪ ਅੱਜ ਦੇ। ਤੇ ਸਿਲਾਈ ਹਮੇਸ਼ਾ ਸੌਰੀ ਸਿਲਾਈ ਮਸ਼ੀਨ ਹਮੇਸ਼ਾ ਢੱਕ ਕੇ ਰੱਖਣੀ ਤੇ ਹਮੇਸ਼ਾ ਇੱਥੇ ਇਹਦੇ ਪੈਰਾਂ ਦੇ ਵਿੱਚ ਕੋਈ ਵੀ ਐਕਸਟਰਾ ਕੱਪੜਾ ਜਿਹੜਾ ਜ਼ਰੂਰ ਦੇ ਕੇ ਰੱਖਣਾ। ਤੇ ਸਿਲਾਈ ਦੀ ਮਸ਼ੀਨ ਦੇ ਵਿੱਚ ਬਿਲਕੁਲ ਵੀ ਜਿਹੜਾ ਧੂੜ ਮਿੱਟੀ ਵਗੈਰਾ ਨਹੀਂ ਜਾਣੀ ਚਾਹੀਦੀ, ਇਸ ਨਾਲ ਜਿਹੜੀ ਕਦੇ ਵੀ ਆਪਣੀ ਮਸ਼ੀਨ ਖਰਾਬ ਨਹੀਂ ਹੁੰਦੀ ਹੈਗੀ। ਤੇ ਕਦੇ ਕਦੇ ਤੇਲ ਦੇ ਕੇ ਧੁੱਪੇ ਵੀ ਰੱਖ ਦੇਣਾ ਚਾਹੀਦਾ। ਤੇ ਆਹ ਸੀਗੇ ਅੱਜ ਦੇ ਮੇਰੇ ਛੋਟੇ ਛੋਟੇ ਟਿਪ। ਉਮੀਦ ਕਰਦੀ ਤੁਹਾਨੂੰ ਪਸੰਦ ਆਏ ਹੋਣਗੇ। ਜੇ ਪਸੰਦ ਆਏ ਤਾਂ ਲਾਈਕ ਸ਼ੇਅਰ ਕਰ ਦਿਓ।